Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਦੇ ਵਿੱਚੋਂ ਵਿੱਚ ਵਗ ਰਿਹਾ ਨਸ਼ਿਆਂ ਦਾ ਛੇਵਾਂ ਦਰਿਆ, ਜਿਸ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਲਗਾਤਾਰ ਯਤਨ ਹੈ ਉਹ ਕਰ ਰਹੀ ਹੈ, ਤਾਂ ਵੱਡੇ ਪੱਧਰ ਉੱਤੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆਗਾਜ਼ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਨਸ਼ੇ ਦੇ ਕਾਲੇ ਕਾਰੋਬਾਰ, ਚਿੱਟੀਆਂ ਕੋਠੀਆਂ ਬਣਾਈਆਂ ਗਈਆਂ ਨੇ, ਆਲੀਸ਼ਾਨ ਘਰ ਬਣਾਏ ਗਏ, ਉਹਨਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਤਾਂ ਉੱਥੇ ਹੀ ਹੁਣ ਇਸ ਮੁਹਿੰਮ ਨੂੰ ਜਿਹੜਾ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਵੀ ਲਿਆ ਜਾ ਰਿਹਾ, ਕਿਉਂਕਿ ਜੇਕਰ ਗੱਲ ਕਰੀਏ ਨੌਜਵਾਨਾਂ ਦੀ ਸ਼ੁਰੂਆਤੀ ਤਾਂ ਸਫ਼ਰ ਜਿਹੜਾ ਇੱਥੋਂ ਹੀ ਸ਼ੁਰੂ ਹੁੰਦਾ, ਸਕੂਲਾਂ ਤੋਂ, ਕਾਲਜਾਂ ਤੋਂ, ਯੂਨੀਵਰਸਿਟੀਆਂ ਤੋਂ, ਜਿੱਥੋਂ ਸੰਗਤ ਹੈ ਜਿਹੜੀ ਕਿ ਜਿੱਦਾਂ ਦੀ ਮਿਲਦੀ ਜਾ, ਬੱਚੇ ਉੱਦਾਂ ਦੇ ਢਲਦੇ ਨਜ਼ਰ ਆ ਰਹੇ ਨੇ। ਪਰ ਹੁਣ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਸੈਮੀਨਾਰ ਕਰਵਾਏ ਜਾ ਰਹੇ ਨੇ, ਵੀਡੀਓ ਦਿਖਾਈਆਂ ਜਾ ਰਹੀਆਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਕ ਸਕੂਲ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਇੱਕ ਵੀਡੀਓ ਦੇ ਜ਼ਰੀਏ ਬੱਚਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਲੋਕ ਨਸ਼ਾ ਕਰਦੇ ਸੀਗੇ, ਉਹ ਆਪਣੀ ਡਾਕੂਮੈਂਟਰੀ ਆਪਣੇ ਮੂੰਹੋਂ ਦੱਸ ਰਹੇ ਨੇ ਵੀ ਕਿਵੇਂ ਅਸੀਂ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਅਤੇ ਕਿਵੇਂ ਉਸ ਤੋਂ ਬਾਹਰ ਨਿਕਲੇ, ਤਾਂ ਹੁਣ ਕਿਵੇਂ ਅਸੀਂ ਇੱਕ ਵਧੀਆ ਅਤੇ ਖੁਸ਼ਹਾਲ ਜ਼ਿੰਦਗੀ ਜਿਉ ਰਹੇ ਹਾਂ। ਕਿਉਂਕਿ ਅਕਸਰ ਇੱਕ ਧਾਰਨਾ ਬਣ ਗਈ ਹੈ, ਕਹਿ ਰਹੇ ਨੇ ਲੋਕ ਕਿ ਜਿਹੜਾ ਬੱਚਾ ਇੱਕ ਵਾਰ ਚਿੱਟਾ ਪੀ ਲਵੇ ਤਾਂ ਉਹ ਨਸ਼ੇ ਦੇ ਦਲਦਲ ਚੋਂ ਬਾਹਰ ਨਹੀਂ ਆਉਂਦਾ, ਪਰ ਇਹ ਸੋਚ ਗਲਤ ਹੈ। ਜੇਕਰ ਬੱਚਾ ਖੁਦ ਚਾਹਵੇ ਤਾਂ ਇਸ ਦਲਦਲ ਚੋਂ ਬਾਹਰ ਆ ਸਕਦਾ। ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਛੋਟੀਆਂ ਬੱਚੀਆਂ ਇੱਥੇ ਬੈਠੀਆਂ ਨੇ, ਪਲੱਸ ਟੂ ਕਲਾਸ ਹੈ, ਤਾਂ ਨਸ਼ੇ ਦੇ ਸੰਬੰਧਿਤ ਜਿਹੜੀ ਵੀਡੀਓ ਦਿਖਾਈ ਜਾ ਰਹੀ ਹੈ, ਤਾਂ Principal ਚਰਨਜੀਤ ਅਹੂਜਾ ਜੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਕਿਵੇਂ ਦੇਖ ਰਹੇ ਹੋ, ਸਰਕਾਰ ਦੇ ਵੱਲੋਂ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਆਗਾਜ਼ ਕੀਤਾ ਗਿਆ ਸੀ। ਪਹਿਲਾਂ ਜੋ ਲੋਕ ਨਸ਼ੇ ਦਾ ਕਾਲਾ ਕਾਰੋਬਾਰ ਕਰਦੇ, ਚਿੱਟੀਆਂ ਕੋਠੀਆਂ ਬਣਾਈਆਂ ਸੀ ਆਲੀਸ਼ਾਨ, ਦੇ ਕੋਠੀਆਂ ਢਹਿ ਢੇਰੀਆਂ ਕੀਤੀਆਂ, ਹੁਣ ਸਕੂਲਾਂ ਦੇ ਵਿੱਚ ਇਸ ਮੁਹਿੰਮ ਨੂੰ ਲੈ ਕੇ ਆਏ ਨੇ। ਬੱਚਿਆਂ ਦੇ ਵਿੱਚ ਕਿਹੋ ਜਿਹਾ ਰਿਸਪੌਂਸ ਹੈ ਔਰ ਤੁਸੀਂ ਕਿਵੇਂ ਦੇਖ ਰਹੇ ਹੋ ਇਸ ਮੁਹਿੰਮ ਨੂੰ?
ਸਰ, ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਹੜਾ ਉਹਨਾਂ ਨੇ ਇੰਨਾ ਵੱਡਾ ਕਦਮ ਚੁੱਕਿਆ ਕਿ ਅਸੀਂ ਬੱਚਿਆਂ ਨੂੰ ਐਜੂਕੇਟ ਕਰੀਏ, ਕਿਉਂਕਿ ਇਹ ਨੇਸ਼ਨ ਬਿਲਡਰਸ ਹੈ। ਜੇ ਇਹਨਾਂ ਨੂੰ ਇਹਦੇ ਬਾਰੇ ਨੌਲੇਜ ਹੀ ਨਹੀਂ ਹੋਊਗੀ, ਬੱਚਿਆਂ ਨੂੰ ਕਿੱਦਾਂ ਪਤਾ ਲੱਗੂਗਾ ਵੀ ਨਸ਼ਾ ਕੀ ਹੈ, ਇਹ ਕਿੱਦਾਂ ਕੀਤਾ ਜਾਂਦਾ ਹੈ, ਗਲਤ ਹੈ, ਸਹੀ ਹੈ? ਇਹ ਸਕੂਲ ਦੇ ਟੀਚਰ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੂੰ ਐਜੂਕੇਟ ਕਰ ਸਕਦੇ ਆ। ਔਰ ਇੱਥੇ ਤਾਂ ਸਰਕਾਰ ਨੇ ਸਾਨੂੰ ਪੂਰਾ ਫਰੇਮਵਰਕ ਦਿੱਤਾ। ਚੌਦਾਂ ਸੈਸ਼ਨਸ ਸਰ ਹੋਣੇ ਆ ਇਹਦੇ, ਜਿਹਦੇ ਵਿੱਚ ਵੱਖੋ ਵੱਖਰੀਆਂ ਵੀਡੀਓਜ਼ ਹੈ। ਤੇ welcome life ਇੱਕ ਸਾਡਾ ਸਬਜੈਕਟ ਸੀਗਾ ਲਾਸਟ ਈਅਰ, ਉਹਦੇ ਵਾਲਾ ਅਸੀਂ ਜਿਹੜਾ ਸ਼ਡਿਊਲ ਹੈ ਉਹਦੇ ਵਿੱਚ ਇਹਨਾਂ ਨੂੰ ਪੜ੍ਹਾਉਣਾ ਹੈ ਬੱਚਿਆਂ ਨੂੰ। ਤੇ ਹਰ ਇੱਕ ਕਲਾਸ ਦਾ ਇੱਕ ਹਫ਼ਤੇ 'ਚ ਇੱਕ ਪੀਰੀਅਡ ਹੁੰਦਾ ਹੈ ਇਹਦਾ, ਤੇ ਵੀਡੀਓ ਗਵਰਨਮੈਂਟ ਵੱਲੋਂ ਆਉਂਦੀ ਹੈ। ਔਰ ਵੀਡੀਓਜ਼ ਸਰ ਇੰਨੀਆਂ ਕੁ ਅੱਛੀਆਂ, ਮੈਂ ਆਪ ਤਿੰਨ ਤਿੰਨ ਚਾਰ ਚਾਰ ਵਾਰੀ ਵੀਡੀਓ ਨੂੰ ਦੇਖਦੀ ਹਾਂ ਕਿ ਉਹਦੇ 'ਚ ਪ੍ਰੋਪਰ ਦੱਸਿਆ ਜਾਂਦਾ ਵੀ ਕੋਈ ਬੰਦਾ ਨਸ਼ੇ ਦੀ ਚਪੇਟ 'ਚ ਕਿੱਦਾਂ ਆਇਆ, ਉਹਨੇ ਕਿੱਦਾਂ ਲਏ, ਫਿਰ ਉਹਦੇ ਪ੍ਰਭਾਵ ਕੀ ਪਏ, ਫਿਰ ਉਹਦੇ ਨਾਲ ਉਹਦੀ ਸਿਹਤ ਕਿੱਦਾਂ ਖਰਾਬ ਹੋਈ, ਉਹਦੇ ਫੈਮਿਲੀ ਦੇ ਉੱਤੇ ਕੀ ਅਸਰ ਪਿਆ, ਉਹਦੇ ਪੇਰੈਂਟਸ ਨੇ ਕਿੱਦਾਂ ਰਿਐਕਟ ਕੀਤਾ ਜਦੋਂ ਪਤਾ ਲੱਗਿਆ ਵੀ ਸਾਡਾ ਬੱਚਾ ਵੀ ਇਹਦੀ ਚਪੇਟ 'ਚ ਆ ਗਿਆ, ਫਿਰ ਉਹਨੇ ਰਿਕਵਰ ਕਿੱਦਾਂ ਕੀਤਾ। ਸਰ, ਜਿੱਦਾਂ ਆਹ ਵੀਡੀਓ ਚੱਲ ਰਹੀ ਹੈ, ਇਹ ਐਕਸਪਰਟ ਟਾਕ ਚੱਲ ਰਹੀ ਹੈ, ਇਹ ਇਹਨਾਂ ਨੇ ਜਿਹੜੇ ਪੰਨੂ ਜੀ ਹੈ, ਇਹ ਵੀ ਨਸ਼ੇ ਦੀ ਚਪੇਟ 'ਚ ਆ ਗਏ ਸੀ। ਇਹਨਾਂ ਨੇ ਆਪਣੇ ਪਰਸਨਲ ਐਕਸਪੀਰੀਅੰਸ ਇੱਕ ਡਾਕੂਮੈਂਟਰੀ ਦੇ ਵਿੱਚ ਸਾਰੇ ਸ਼ੇਅਰ ਕੀਤੇ ਆ। ਇੱਥੋਂ ਬੱਚਿਆਂ ਨੂੰ ਬਹੁਤ ਨੌਲੇਜ ਮਿਲਦੀ ਹੈ ਜਿਹੜੀ ਕਿ ਆਮ ਅਸੀਂ ਨਹੀਂ ਦੇ ਸਕਦੇ।
ਇਹਨਾਂ ਨੂੰ ਕਿੱਦਾਂ ਦੱਸਾਂਗੇ ਵੀ ਆਹ ਚੀਜ਼ ਹੈ? ਜਿਹੜਾ ਬੰਦਾ ਇਸ ਦਰਿਆ ਚੋਂ ਲੰਘਿਆ, ਉਹ ਜ਼ਿਆਦਾ ਵਧੀਆ ਤਰੀਕੇ ਨਾਲ ਉਹਨਾਂ ਨੂੰ ਸਮਝਾ ਸਕਦਾ ਵੀ ਇੰਨੀ ਗਲਤ ਚੀਜ਼ ਹੈ।
ਅੱਛਾ, ਬੱਚੇ ਜਦੋਂ ਇਸ ਕਲਾਸ ਦੇ ਵਿੱਚ ਇਹ ਸਬਜੈਕਟ ਦੇਖਦੇ ਨੇ ਤਾਂ ਬੱਚਿਆਂ ਦੇ ਉੱਤੇ ਕਿੰਨਾ ਕੁ ਪ੍ਰਭਾਵ ਪੈਂਦਾ, ਬੱਚੇ ਇੰਸਪਾਇਰ ਕਿੰਨਾ ਕੁ ਹੁੰਦੇ ਨੇ?
ਸਰ, ਜਿਹੜੇ ਇਹ ਬੱਚੇ ਆ, ਇਹਨਾਂ ਦੀ ਗਰੋਇੰਗ ਏਜ ਹੈ, ਇਹਨਾਂ ਦੇ ਮਨਾਂ 'ਚ ਬੜੇ ਸਾਰੇ ਸਵਾਲ ਹੁੰਦੇ ਆ। ਔਰ ਮੈਂ ਸਮਝਦੀ ਹਾਂ ਵੀ ਜਦੋਂ ਅਸੀਂ ਇੰਨੀ ਉਮਰ ਦੇ ਸੀਗੇ, ਅਸੀਂ ਵੀ ਕਈ ਸਵਾਲ ਨਹੀਂ ਪੁੱਛਦੇ ਸੀ, ਕਈ ਵਾਰੀ ਸ਼ਰਮ ਆ ਜਾਂਦੀ ਸੀ, ਕਈ ਵਾਰੀ ਇਹ ਲੱਗਦਾ ਸੀਗਾ ਕਿ ਬਈ ਆਹ ਮੈਡਮ ਕੀ ਸੋਚੂਗੇ ਵੀ ਕੀ ਪੁੱਛੀ ਜਾਂਦੇ ਆ। ਇਹ ਜਿਹੜੀਆਂ ਵੀਡੀਓਜ਼ ਆ ਸਰ, ਇਹ 'ਚ ਇਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਆਪਣੇ ਆਪ ਹੀ ਆ ਜਾਂਦੇ ਆ। ਫਿਰ ਵੀ ਇਹਨਾਂ ਦੇ ਮਨ 'ਚ ਜੇ ਕੁਝ ਰਹਿ ਜਾਂਦਾ ਤਾਂ ਇਹਨਾਂ ਦੇ ਜਿਹੜੇ ਨੋਡਲ ਆਫੀਸਰ ਹੈ, ਟੀਚਰ, ਉਹਨਾਂ ਨੂੰ ਪੁੱਛ ਲੈਂਦੇ ਆ। ਇੱਕ ਦੋ ਕੇਸ ਤਾਂ ਇਹੋ ਜਿਹੇ ਹੋਏ, ਬੱਚੇ ਮੇਰੇ ਕੋਲ ਵੀ ਆਫਿਸ 'ਚ ਆਏ ਆ ਕਿ ਮੈਡਮ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਵੀ ਚਿੱਟਾ ਕੀ ਹੈ। ਚਿੱਟਾ ਦੇਖਿਆ ਤਾਂ ਮੈਂ ਵੀ ਨਹੀਂ ਹੈਗਾ ਕੀ ਹੈਗਾ, ਬਟ ਮੈਂ ਪੜ੍ਹਿਆ ਤਾਂ ਉਹਦੇ ਬਾਰੇ ਹੋਇਆ ਨਾ ਵੀ ਇਹ ਬਾਹਰਲਾ ਨਸ਼ਾ ਹੈ, ਸਿੰਥੈਟਿਕ ਨਸ਼ਾ। ਫਿਰ ਉਹ ਬੱਚੇ ਨੂੰ ਪੂਰਾ ਪ੍ਰੋਪਰਲੀ ਮੈਂ ਸੈਟਿਸਫਾਈ ਕੀਤਾ ਔਰ ਮੈਂ ਜਾਂਦਾ ਹੋਇਆ ਮੇਰੇ ਪੈਰੀ ਹੱਥ ਲਾ ਕੇ ਗਿਆ, ਮੈਨੂੰ ਕਹਿੰਦਾ, ਮੈਡਮ, ਮੈਂ ਜ਼ਿੰਦਗੀ 'ਚ ਕਦੀ ਵੀ ਇਸ ਚੀਜ਼ ਨੂੰ ਹੱਥ ਨਹੀਂ ਲਾਊਂਗਾ। ਦੇਖੋ, ਸਾਡੇ ਕੋਲ ਆਇਆ ਬੱਚਾ ਤਾਂ ਅਸੀਂ ਉਹਨੂੰ ਸਮਝਾਤਾ, ਔਰ ਉਹਦਾ ਜਿਹੜਾ ਸਾਰਾ ਜਿਹੜਾ ਸਿਹਰਾ ਸਰਕਾਰ ਦੇ ਸਿਰ 'ਤੇ ਵੱਜਦਾ, ਜਿਹੜਾ ਉਹਨਾਂ ਨੇ ਇਹ ਕਰਿਕੂਲਮ ਫਰੇਮ ਕੀਤਾ। ਨਹੀਂ ਉੱਦਾਂ ਮੈਂ ਨਹੀਂ ਸੋਚ ਸਕਦੀ ਕਿ ਬੱਚਾ ਕਿਸੇ ਡਰ ਜਾਂ ਭੈ ਨੂੰ ਮਨ 'ਚ ਲੈ ਕੇ ਮੇਰੇ ਕੋਲ ਨਸ਼ੇ ਬਾਰੇ ਪੁੱਛਣ ਆਊਗਾ। ਉਹਨੂੰ ਲੱਗਣਾ ਕਿ ਮੈਡਮ ਨੇ ਸੋਚਣਾ ਮੇਰੇ ਕੋਲ ਕਿਉਂ ਆ ਰਿਹਾ, ਕਿਤੇ ਆਪ ਹੀ ਤਾਂ ਨਹੀਂ ਕਰਦਾ ਪਿਆ। ਹੁਣ ਉਹਦੇ ਕੋਲ ਇੱਕ ਕੜੀ ਹੈ ਵੀ ਮੈਂ ਮੈਡਮ ਆਹ ਵੀਡੀਓ ਦੇਖੀ ਹੈ।
ਸਭ ਤੋਂ ਵੱਡਾ ਡਰ ਮੈਮ ਇਹੀ ਰਹਿੰਦਾ, ਜੇਕਰ ਕੋਈ ਛੋਟਾ ਬੱਚਾ ਜਾਂ ਬੱਚੀ ਗੱਲ ਕਰਨਾ ਚਾਹਵੇ ਤਾਂ ਜ਼ਿਹਨ ਦੇ ਵਿੱਚ ਇਹੀ ਆਉਂਦਾ ਵੀ ਕਿਤੇ ਸਾਹਮਣੇ ਵਾਲਾ ਬੰਦਾ ਇਹ ਨਾ ਸੋਚੇ ਵੀ ਕਿਤੇ ਮੈਂ ਤਾਂ ਨਹੀਂ ਨਸ਼ਾ ਕਰ ਰਿਹਾ, ਮੈਂ ਕਿਉਂ ਇਹਦੇ ਬਾਰੇ ਜਾਣਕਾਰੀ ਲੈ ਰਿਹਾ ਜਾਂ ਕਿਉਂ ਗੱਲਬਾਤ ਕਰ ਰਿਹਾ।
ਸਰ, ਇਹ ਨਾ ਸਾਡੀ ਸੁਸਾਇਟੀ ਦੇ ਵਿੱਚ ਪ੍ਰੋਬਲਮ ਹੈ। ਮੈਂ ਮੈਨੂੰ ਸਰ ਸਿੰਗਾਪੁਰ ਜਾਣ ਦਾ ਮੌਕਾ ਮਿਲਿਆ ਸੀ, ਉੱਥੇ ਮੈਂ ਇੱਕੋ ਹੀ ਚੀਜ਼ ਦਾ ਪੰਜਾਬ ਦੇ ਨਾਲ ਫਰਕ ਦੇਖਿਆ, ਮਾਈਂਡ ਸੈੱਟ ਦਾ। ਉੱਥੇ ਨਾ ਜਦੋਂ ਕੋਈ ਬੱਚਾ ਜਿਹੋ ਜਿਹਾ ਮਰਜ਼ੀ ਕੁਐਸਚਨ ਪੁੱਛੇ, ਉਹਨੂੰ ਇੱਜ਼ਤ ਦੇਈ ਜਾਂਦੀ ਹੈ। ਇੱਥੇ ਮੋਸਟਲੀ ਪੇਰੈਂਟਸ ਹੀ ਮਜ਼ਾਕ ਉਡਾ ਦਿੰਦੇ ਆ, ਤੇ ਤੂੰ ਇਹ ਪੁੱਛਿਆ ਤਾਂ ਦੇਖੀਏ। ਪਹਿਲੇ ਬੱਚੇ ਦੀ ਗੱਲ ਪੂਰੀ ਪੇਸ਼ੈਂਸ ਨਾਲ ਸੁਣਨੀ ਚਾਹੀਦੀ ਹੈ, ਕਿਉਂਕਿ ਜ਼ਮਾਨਾ ਬਦਲ ਰਿਹਾ। ਜੇ ਮੈਂ ਹੁਣ ਇੱਥੇ ਤੁਹਾਨੂੰ ਉਦਾਹਰਨ ਦੇਵਾਂ, ਜਿਹੜਾ ਜਿਹੜੇ ਪਹਿਲਾਂ ਆਪਾਂ ਕੈਮਰਿਆਂ 'ਚ ਫੋਟੋਆਂ ਖਿੱਚਦੇ ਸੀ, ਰੀਲਾਂ ਡਿਵੈਲਪ ਹੁੰਦੀਆਂ, ਜਿਹੜੇ ਕੈਮਰਿਆਂ ਨੇ ਆਪਣੇ ਆਪ ਨੂੰ ਅਪਗ੍ਰੇਡ ਨਹੀਂ ਕੀਤਾ, ਉਹਨਾਂ ਦਾ ਬਿਜ਼ਨਸ ਖਤਮ ਹੋ ਗਿਆ, ਠੀਕ ਹੈ ਨਾ? ਜਿਹੜੇ ਫੂਜੀ ਫਿਲਮ ਵਰਗੇ ਜਿਹੜੇ ਹੈਗੇ ਆ, ਉਹਨਾਂ ਨੇ ਆਪਾਂ ਨੂੰ ਆਪਣੇ ਆਪਣੇ ਆਪ ਨੂੰ ਅਪਗ੍ਰੇਡ ਕੀਤਾ, ਉਹ ਅੱਜ ਵੀ ਚੱਲ ਰਹੇ ਆ, ਠੀਕ ਹੈ ਨਾ? ਇਸੇ ਤਰ੍ਹਾਂ ਮਾਂ-ਬਾਪ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਜ਼ਮਾਨਾ ਬਦਲ ਗਿਆ ਹੈ, ਸਾਨੂੰ ਉਹਦੇ ਹਿਸਾਬ ਨਾਲ ਬਦਲਣਾ ਪੈਣਾ।
ਸਮੇਂ ਦੇ ਹਿਸਾਬ ਨਾਲ ਸੋਚ 'ਚ ਬਦਲਾਅ ਲੈਣਾ ਜ਼ਰੂਰੀ ਹੈ।
ਬਿਲਕੁਲ ਜ਼ਰੂਰੀ ਹੈ ਸਰ, ਨਹੀਂ ਤਾਂ ਅਸੀਂ ਆਊਟਡੇਟਿਡ ਹੋ ਕੇ ਇੱਕ ਖੁੰਝੇ 'ਚ ਪਏ ਹੋਵਾਂਗੇ, ਸਾਨੂੰ ਕੋਈ ਨਹੀਂ ਪੁੱਛੇਗਾ। ਸਾਨੂੰ ਕਰਨਾ ਚਾਹੀਦਾ ਇਹ ਚੀਜ਼ਾਂ।
ਅੱਛਾ ਮੈਮ, ਮਾਂ-ਬਾਪ ਹੁੰਦੇ ਨੇ, ਕਈਆਂ ਦੇ ਇੱਕ ਬੱਚਾ, ਕਈਆਂ ਦੇ ਦੋ, ਕਈਆਂ ਦੇ ਚਾਰ, ਕਈਆਂ ਦੇ ਪੰਜ ਵੀ ਨੇ। ਮਾਂ-ਬਾਪ ਉਹਨਾਂ ਨੂੰ ਹੀ ਸਮਝਾਉਣ ਦੇ ਵਿੱਚ ਕਈ ਵਾਰੀ ਅਸਫਲ ਹੋ ਜਾਂਦੇ ਨੇ। ਤੁਸੀਂ ਇੱਕ ਪ੍ਰਿੰਸੀਪਲ ਹੋ, ਤੁਹਾਡੇ ਕੋਲ ਹਜ਼ਾਰਾਂ ਦੀ ਗਿਣਤੀ ਵਿੱਚ, ਸੈਂਕੜਿਆਂ ਦੀ ਗਿਣਤੀ ਵਿੱਚ ਬੱਚੇ ਪੜ੍ਹਦੇ ਨੇ, ਇੱਕ ਹਿਸਾਬ ਦੇ ਤੁਸੀਂ ਉਹਨਾਂ ਦੇ ਮਾਂ-ਬਾਪ ਹੀ ਹੋ। ਇੰਨੇ ਸਾਰੇ ਬੱਚਿਆਂ ਨੂੰ ਕੰਟਰੋਲ ਕਰ ਪਾਉਣਾ, ਸਮਝਾ ਪਾਉਣਾ, ਇਸ ਨੂੰ ਕਿਵੇਂ ਦੇਖਦੇ ਹੋ?
ਸਰ, ਬੀਇੰਗ ਪ੍ਰਿੰਸੀਪਲ ਮੈਨੂੰ ਬੜੇ ਸਾਰੇ ਰੋਲ ਇਕੱਠੇ ਅਦਾ ਕਰਨੇ ਪੈਂਦੇ ਆ। ਕਈ ਵਾਰੀ ਮੈਨੂੰ ਇਹਨਾਂ ਦਾ ਕਾਉਂਸਲਰ ਬਣਨਾ ਪੈਂਦਾ, ਕਈ ਵਾਰੀ ਮੈਨੂੰ ਇਹਨਾਂ ਦਾ ਡਾਕਟਰ ਬਣਨਾ ਪੈਂਦਾ, ਕਈ ਵਾਰੀ ਦੋਸਤ ਬਣਨਾ ਪੈਂਦਾ, ਕਈ ਵਾਰੀ ਕੁਛ ਬਣਨਾ ਪੈਂਦਾ, ਹਰ ਕੁਛ ਬਣਨਾ ਪੈਂਦਾ। ਪਰ ਮੈਂ ਇਹ ਖੁਸ਼ ਹੈਗੀ ਹਾਂ ਇਸ ਗੱਲ ਤੋਂ ਵੀ ਇਹ ਬੱਚੇ ਮੇਰੇ 'ਤੇ ਵਿਸ਼ਵਾਸ ਕਰਦੇ ਆ, ਮੈਨੂੰ ਕਿਸੇ ਵੀ ਮੋਡ ਰਾਹੀਂ ਆਪਣੀ ਪ੍ਰੋਬਲਮ ਦੱਸਦੇ ਆ, ਅਤੇ ਮੈਂ ਕਦੀ ਵੀ ਇੱਦਾਂ ਨਹੀਂ ਸੋਚਿਆ ਵੀ ਮੈਂ ਇਹਨੂੰ ਅਟੈਂਡ ਨਹੀਂ ਕਰਨਾ।
ਹਾਂ, ਡਿਲੇ ਹੋ ਸਕਦਾ ਕਿਉਂਕਿ ਕੰਮ ਦਾ ਪ੍ਰੈਸ਼ਰ ਹੁੰਦਾ ਅਤੇ ਹੋ ਸਕਦਾ ਲੇਟ ਹੋ ਜਾਏ, ਪਰ ਸੋਲਵ ਕਰਨ ਦੀ ਕੋਸ਼ਿਸ਼ ਕਰੀਦੀ ਹੈ, ਚਾਹੇ ਇਹਨਾਂ ਦੇ ਪਰਿਵਾਰ ਦੀ ਪ੍ਰੋਬਲਮ ਹੈ। ਜਿੱਥੇ ਤੁਸੀਂ ਗੱਲ ਕੀਤੀ ਹੈ ਵੀ ਬੱਚਿਆਂ ਨੂੰ ਮਾਂ ਬਾਪ ਨਹੀਂ ਸਮਝਾ ਸਕਦੇ, ਸਰ ਹਰ ਬੰਦਾ ਹਰ ਥਾਂ 'ਤੇ ਕਾਮਯਾਬ ਨਹੀਂ ਹੁੰਦਾ। ਹਰ ਬੰਦੇ ਦੇ ਵਿੱਚ ਕੋਈ ਨਾ ਕੋਈ ਖੂਬੀ ਹੁੰਦੀ ਹੈ ਅਤੇ ਉਹਨੂੰ ਕਰਨ ਲਈ, ਕਵਰ ਕਰਨ ਲਈ ਪੇ ਟੀਚਰਸ ਹੈਗੇ ਆ। ਜੇ ਜੇ ਮਾਂ ਬਾਪ ਅਤੇ ਜਿਹੜੇ ਟੀਚਰਸ ਹੈ ਉਹਨਾਂ ਦੀ ਕੋਲੈਬੋਰੇਸ਼ਨ ਬਹੁਤ ਵਧੀਆ ਹੋਵੇ ਨਾ, ਤਾਂ ਅਸੀਂ ਬਹੁਤ ਵਧੀਆ ਜਿਹੜਾ ਸਮਾਜ ਉਹਨੂੰ ਸਿਰਜ ਸਕਦੇ ਹਾਂ।
ਬਹੁਤ ਸਾਰੀਆਂ ਗੱਲਾਂ ਨੇ ਜੋ ਬੱਚੇ ਆਪਣੇ ਮਾਪੇ ਨੂੰ ਨਹੀਂ ਦੱਸ ਸਕਦੇ, ਟੀਚਰ ਨੂੰ ਦੱਸ ਦਿੰਦੇ ਨੇ।
ਬਿਲਕੁਲ ਸਰ, ਦੱਸਦੇ ਆ, ਬੜੇ ਬੱਚੇ ਆ। ਇੱਕ ਦੋ ਵਾਰੀ ਤਾਂ ਐਸੀਆਂ ਪ੍ਰੋਬਲਮਸ ਆਈਆਂ, ਗਰਲ ਚਾਈਲਡ ਮੇਰੇ ਕੋਲ ਆਇਆ ਕਿ ਮੈਡਮ, ਮੇਰੇ ਫਾਦਰ ਇੱਦਾਂ ਨਸ਼ਾ ਕਰਦੇ ਆ, ਰੋਜ਼ ਰਾਤ ਨੂੰ ਆਉਂਦੇ ਆ, ਮਾਰਦੇ ਕੁੱਟਦੇ ਆ, ਸਾਡੇ ਘਰ ਖਾਣਾ ਵੀ ਨਹੀਂ ਬਣਦਾ ਹੈਗਾ। ਅਤੇ ਅਸੀਂ ਉਹ ਬੱਚੇ ਦੀ ਵੀ ਪ੍ਰੋਬਲਮਸ ਸੋਰਟ ਆਊਟ ਕੀਤੀਆਂ, ਪੇਰੈਂਟਸ ਨੂੰ ਬੁਲਾਇਆ, ਕਾਊਂਸਲਿੰਗ ਕੀਤੀ ਹੈ। ਚਲੋ ਪੂਰੀ ਜ਼ੀਰੋ ਤਾਂ ਨਹੀਂ ਹੁੰਦੀ ਚੀਜ਼, ਪਰ ਉਹਦੇ ਮਾਂ ਬਾਪ ਨੂੰ ਇੱਕ ਚੀਜ਼ ਸਮਝਾਤੀ ਸੀ ਵੀ ਇਹਨਾਂ ਦੇ ਸਾਹਮਣੇ ਨਹੀਂ ਲੜਨਾ, ਕਿਉਂਕਿ ਜੇ ਤੁਸੀਂ ਇਹਨਾਂ ਦੇ ਸਾਹਮਣੇ ਲੜੇ, ਕੱਲ੍ਹ ਨੂੰ ਇਹਨਾਂ ਨੇ ਵਿਆਹ ਨਹੀਂ ਕਰਾਉਣਾ, ਇਹਨਾਂ ਨੂੰ ਇਹ ਪਤਾ ਲੱਗ ਜਾਣਾ ਵੀ ਇਹੀ ਕੁਛ ਹੁੰਦਾ ਵਿਆਹ ਕਰਾ ਕੇ, ਇਹੀ ਕੁਛ ਹੁੰਦਾ, ਅਸੀਂ ਨਹੀਂ ਕਰਾਉਣਾ ਹੈਗਾ, ਅਤੇ ਤੁਸੀਂ ਆਪਣੀ ਹੀ ਜਿਹੜੀ ਹੈ ਪਨੀਰੀ ਨੂੰ ਆਪਣੇ ਜੜ੍ਹੋਂ ਖਰਾਬ ਕਰ ਰਹੇ ਹੋ।
ਵਿਆਹ ਕਰਾ ਕੇ ਹੀ ਕੁਝ ਹੁੰਦਾ।
ਉਹ ਮਤਲਬ ਹੋ ਗਿਆ ਸੀ ਸੋਰਟ ਆਊਟ, ਉਹ ਮਾਂ ਬਾਪ ਨੇ ਇਹਨਾਂ ਦੇ ਬੱਚਿਆਂ ਦੇ ਸਾਹਮਣੇ ਬਹਿਸਣਾ ਬੰਦ ਕਰਤਾ ਸੀ।
ਅੱਛਾ ਮੈਮ, ਜਿਵੇਂ ਹੁਣ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਸਕੂਲਾਂ ਦੇ ਵਿੱਚ ਲਿਆਏ ਨੇ, ਸਰਕਾਰੀ ਸਕੂਲਾਂ ਦੇ ਵਿੱਚ, ਤੁਹਾਡੀ ਸਟੱਡੀ ਦੇ ਵਿੱਚ ਤਾਂ ਨਹੀਂ ਕੋਈ ਡਿਸਟਰਬੈਂਸ? ਨਾਲ ਨਾਲ ਦੀ ਨਾਲ ਕੀ ਲੱਗਦਾ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਐਫਰਟ ਕੀਤੇ ਜਾਣੇ ਚਾਹੀਦੇ ਤਾਂ ਜੋ ਬੱਚੇ ਜਿਹੜੇ ਨੇ ਸੁਚੇਤ ਹੋ ਸਕਣ?
ਸਰ, ਮੈਨੂੰ ਇਹ ਲੱਗਦਾ ਅਸੀਂ ਜੋ ਇੰਨੇ ਸਾਲਾਂ ਤੋਂ ਪੜ੍ਹਾ ਰਹੇ ਹਾਂ, ਉਹ ਤਾਂ ਬੱਚੇ ਅੱਜ ਕੱਲ੍ਹ YouTube ਤੋਂ ਉੱਦਾਂ ਹੀ ਦੇਖ ਲੈਂਦੇ ਆ। ਮੈਂ ਪਹਿਲੇ ਕਿਹਾ ਨਾ, ਸਾਨੂੰ ਅਪਗ੍ਰੇਡ ਹੋਣਾ ਪੈਣਾ ਅਤੇ ਸਰਕਾਰ ਅਪਗ੍ਰੇਡ ਸਾਨੂੰ ਕਰ ਰਹੀ ਹੈ। ਇਹ ਜ਼ਰੂਰੀ ਨੇ ਚੀਜ਼ਾਂ। ਇਹ ਬੱਚੇ ਨੂੰ ਚਲੋ ਸਾਨੂੰ ਕਿੰਨਾ ਕੁ ਫਰਕ ਪੈ ਜਾਣਾ, ਹਫ਼ਤੇ 'ਚ ਇੱਕ ਪੀਰੀਅਡ ਜਾਣਾ, ਉਹਦੇ ਨਾਲ ਬੱਚੇ ਨੂੰ ਇੱਕ ਨਵੀਂ ਚੀਜ਼ ਦਾ ਪਤਾ ਚੱਲਦਾ, ਇੱਕ ਬੁਰਾਈ ਤੋਂ ਬੱਚਾ ਦੂਰ ਹੁੰਦਾ। ਇਹ ਬਹੁਤ ਵੱਡੀ ਅਚੀਵਮੈਂਟ ਹੈ ਸਾਡੇ ਲਈ। ਕੋਈ ਨਹੀਂ, ਪੜ੍ਹਾਈ ਤਾਂ ਚੱਲੀ ਹੋਈ ਜਾਂਦੀ ਹੈ ਸਰ, ਪੜ੍ਹਾਈ ਦੀ ਕੋਈ ਡਿਸਟਰਬੈਂਸ ਨਹੀਂ।
ਪ੍ਰਾਈਵੇਟ ਸਕੂਲਾਂ ਨੂੰ ਵੀ ਇਹੋ ਜਿਹੇ ਐਫਰਟ ਕਰਨੇ ਚਾਹੀਦੇ ਨੇ?
ਸਰ, ਬਿਲਕੁਲ ਕਰਨੇ ਚਾਹੀਦੇ ਆ। ਜਿੱਥੇ ਤੱਕ ਮੇਰੀ ਰੀਡਿੰਗ ਹੈ, ਮੈਂ ਇਹ ਦੇਖ ਰਹੀ ਹਾਂ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜਾ ਨਸ਼ਾ ਹੈਗਾ ਉਹ ਜ਼ਿਆਦਾ ਗਿਰਫਤ ਦੇ ਵਿੱਚ ਹੈ। ਮੈਂ ਕਈ ਪ੍ਰਿੰਸੀਪਲਸ ਦੇ ਨਾਲ ਮੇਰੀ ਗੱਲ ਹੁੰਦੀ ਹੈ, ਅਸੀਂ ਕਿਤੇ ਟੋਕ 'ਚ ਮਿਲਦੇ ਹਾਂ, ਉਹ ਆਪਣੀਆਂ ਜਿਹੜੇ ਐਕਸਪੀਰੀਅੰਸ ਸ਼ੇਅਰ ਕਰਦੇ ਆ ਨਾ, ਮੈਂ ਥੈਂਕਫੁਲ ਆ ਰੱਬ ਦੀ ਕਿ ਸਾਨੂੰ ਨਹੀਂ ਉਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ, ਕਿਉਂਕਿ ਜਿਹੜੇ ਸਾਡੇ ਬੱਚੇ ਹੈ ਇਹਨਾਂ ਦੇ ਪੇਰੈਂਟਸ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ ਹਰ ਇੱਕ ਬੱਚਾ ਈ ਸਿਗਰਟ ਚੱਕੀ ਫਿਰੇ। ਉਹਨਾਂ ਲਈ ਜ਼ਿਆਦਾ ਵੱਡਾ ਚੈਲੰਜ ਹੈ, ਕਿਉਂਕਿ ਉਹਨਾਂ ਦੇ ਮਾਂ ਬਾਪ ਕੋਲ ਖੁੱਲ੍ਹਾ ਪੈਸਾ ਹੈਗਾ। ਇਹ ਸਾਡੇ ਬੱਚੇ ਗੱਲ ਵੀ ਸੁਣਦੇ ਆ, ਉਹਨਾਂ ਦੇ ਬੱਚੇ ਗੱਲ ਨਹੀਂ ਸੁਣਦੇ ਹੈਗੇ।
ਅੱਛਾ ਮੈਮ, ਤੁਸੀਂ ਪੈਸੇ ਦੀ ਗੱਲ ਕੀਤੀ ਕਿ ਤੁਹਾਨੂੰ ਕੀ ਲੱਗਦਾ ਜਿਨ੍ਹਾਂ ਕੋਲ ਪੈਸਾ ਜ਼ਿਆਦਾ ਉਹਨਾਂ ਦੇ ਬੱਚੇ ਹੀ ਨਸ਼ੇ ਦੀ ਗ੍ਰਿਫਤ 'ਚ ਆਉਂਦੇ ਨੇ, ਜਾਂ ਫਿਰ ਆਮ ਲੋਕ ਹੈ ਜਿਨ੍ਹਾਂ ਕੋਲ ਖਾਣ ਨੂੰ ਵੀ ਕੁਛ ਨਹੀਂ ਹੈਗਾ ਉਹਨਾਂ ਦੇ ਬੱਚੇ ਵੀ ਗ੍ਰਿਫਤ 'ਚ ਆਉਂਦੇ ਨਸ਼ੇ ਦੀ?
ਸਰ, ਮੈਂ ਇੱਥੇ ਇਹ ਕਹੂੰਗੀ, ਜਿਨ੍ਹਾਂ ਦੇ ਕੋਲ ਸੰਸਕਾਰਾਂ ਦੀ ਕਮੀ ਹੈ ਉਹ ਬੱਚੇ ਨਾ ਗਿਰਫਤ 'ਚ ਆਉਂਦੇ ਆ। ਜਿਹੜੇ ਬੱਚਿਆਂ ਦੀ ਗੱਲ ਘਰੇ ਜਾਂ ਸਕੂਲ 'ਚ ਜਾਂ ਮਾਂ ਬਾਪ ਦੁਆਰਾ ਨਹੀਂ ਸੁਣੀ ਜਾਂਦੀ, ਉਹ ਇਹਨਾਂ ਚੀਜ਼ਾਂ ਵੱਲ ਪੈਂਦੇ ਆ। ਤਾਂ ਮੈਂ ਮਾਂ ਬਾਪ ਨੂੰ ਵੀ ਇਹੀ ਅਪੀਲ ਕਰੂੰਗੀ ਵੀ ਜੇ ਤੁਹਾਡੇ ਕੋਲ ਬੱਚਾ ਕੋਈ ਚੱਲ ਕੇ ਆਇਆ ਹੈ, ਉਹਦੀ ਗੱਲ ਜ਼ਰੂਰ ਸੁਣੋ। ਤੁਸੀਂ ਹੱਲ ਕਰਨੀ ਹੈ ਕਰੋ, ਨਹੀਂ ਕਰਨੀ ਨਾ ਕਰੋ, ਬਟ ਇੱਕ ਵਾਰ ਸੁਣੋ ਜ਼ਰੂਰ ਬੱਚੇ ਦੀ।
ਪਹਿਲਾਂ ਪਹਿਲਾਂ ਦੀ ਗੱਲ ਕਰੀਏ ਜਾਂ ਫਿਰ ਹੁਣ ਦੀ ਗੱਲ ਕਰੀਏ, ਹਜੇ ਵੀ ਬਹੁਤ ਸਾਰੇ ਪੇਰੈਂਟਸ ਇਹ ਜਿਹੇ ਨੇ ਜਿਹਦੇ ਵਿੱਚ ਬੱਚਿਆਂ ਦੇ ਵਿੱਚ ਔਰ ਮਾਪੇ ਦੇ ਵਿੱਚ ਕਾਫੀ ਸਾਰਾ ਗੈਪ ਹੈ। ਬਹੁਤ ਸਾਰੀਆਂ ਗੱਲਾਂ ਇੱਕ ਕੁੜੀ ਆਪਣੀ ਮਾਂ ਨੂੰ ਦੱਸਣੋਂ ਡਰਦੀ ਹੈ, ਪਿਤਾ ਨੂੰ ਦੱਸਣੋਂ ਡਰਦੀ ਹੈ, ਇੱਕ ਮੁੰਡਾ ਆਪਣੇ ਮਾਪੇ ਨਾਲ ਗੱਲ ਕਰਨ ਤੋਂ ਕਤਰਾਉਂਦਾ ਵੀ ਇਹ ਗੱਲ ਕਰਾਂ ਜਾਂ ਨਾ ਕਰਾਂ, ਮੇਰਾ ਮਾਂ ਪਿਓ ਕੀ ਸੋਚੇਗਾ।
ਹੂੰ
ਕੀ ਲੱਗਦਾ ਹੈ ਗੈਪ ਖਤਮ ਕਰਨ ਦੀ ਲੋੜ ਹੈ, ਬੱਚਿਆਂ ਨਾਲ ਫਰੈਂਡਲੀ ਰਹਿਣਾ ਚਾਹੀਦਾ?
ਸਰ, ਗੈਪ ਨਹੀਂ ਖਤਮ ਹੁੰਦਾ। ਪੇਰੈਂਟਸ ਨੂੰ ਇਹ ਚਾਹੀਦਾ ਵੀ ਨਿਊਕਲੀਅਰ ਫੈਮਿਲੀ ਵਾਲਾ ਜਿਹੜਾ ਟਰੈਂਡ ਆ ਉਹ ਘਟਾਉਣ। ਅੱਜ ਕੱਲ੍ਹ ਜਿਹੜੇ ਆ ਲੇਡੀਜ਼ ਹੈ, ਉਹਨਾਂ ਦੀ ਬਣਦੀ ਨਹੀਂ। ਅੱਗੇ ਸੀਗੇ ਸੰਯੁਕਤ ਪਰਿਵਾਰ ਹੁੰਦੇ ਸੀਗੇ, ਜੁਆਇੰਟ ਫੈਮਿਲੀ ਹੁੰਦੀ ਸੀ, ਬੱਚਿਆਂ ਦੇ ਮਾਂ ਬਾਪ ਨਾਲ ਨਹੀਂ ਬਣੀ, ਚਾਚੇ ਚਾਚੀ ਨਾਲ ਬਣ ਗਈ, ਉਹਨਾਂ ਨਾਲ ਨਹੀਂ ਬਣੀ, ਦਾਦੇ ਦਾਦੀ ਨਾਲ ਨਹੀਂ, ਭੂਆ ਨੂੰ ਦੱਸਤੀ। ਕੋਈ ਇੱਕ ਬੰਦਾ ਤਾਂ ਸਰ ਹੁੰਦਾ ਹੀ ਸੀ ਨਾ। ਇਹ ਚੀਜ਼ਾਂ ਇੱਦਾਂ ਖਤਮ ਹੋਣਗੀਆਂ ਜੇ ਬੱਚੇ ਪਰਿਵਾਰ 'ਚ ਰਹਿਣਗੇ ਨਾ, ਇੱਕ ਦੂਜੇ 'ਤੇ ਸਾਨੂੰ ਵਿਸ਼ਵਾਸ ਹੋਏਗਾ ਉਹਨਾਂ ਦੇ ਨਾਲ। ਆਈ ਮੇਰੀ ਇਹ ਸੋਚ ਹੈ ਵੀ ਜਿਹੜੇ ਨਿਊਕਲੀਅਰ ਫੈਮਿਲੀਜ਼ ਦਾ ਟਰੈਂਡ ਖਤਮ ਹੋਣਾ ਚਾਹੀਦਾ।
ਆਖਰੀ ਸਵਾਲ ਹੈ ਮੇਰਾ, ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪੇਰੈਂਟਸ ਨੂੰ ਮੈਂ ਇਹੀ ਕਹੂੰਗੀ ਵੀ ਜੇ ਤੁਹਾਡੇ ਬੱਚੇ ਦੇ ਵਿੱਚ ਤੁਹਾਨੂੰ ਕੁਛ ਔਡ ਨਜ਼ਰ ਆ ਰਿਹਾ, ਇੱਕਦਮ ਤੁਹਾਨੂੰ ਔਡ ਨਜ਼ਰ ਆ ਰਿਹਾ, ਤੁਹਾਡਾ ਬੱਚਾ ਤੁਹਾਡੇ ਤੋਂ ਅਲੱਗ ਹੋ ਕੇ ਰਹਿ ਰਿਹਾ, ਫਾਲਤੂ 'ਚ ਤੁਹਾਡੇ ਤੋਂ ਪੈਸੇ ਮੰਗ ਰਿਹਾ, ਜਾਂ ਤੁਹਾਨੂੰ ਉਹਨੂੰ ਇਹ ਬਹਾਨੇ ਆਨੇ ਕਰਦਾ ਵੀ ਮੈਂ ਅੱਜ ਇੱਥੇ ਚੱਲਿਆ ਜੀ, ਮੈਂ ਇੱਥੇ ਚੱਲਿਆ, ਇੱਕ ਵਾਰ ਜ਼ਰੂਰ ਸੋਚ ਲਓ ਵੀ ਤੁਹਾਡਾ ਬੱਚਾ ਵੀ ਨਸ਼ੇ 'ਚ ਪੈ ਸਕਦਾ। ਓਵਰ ਕੋਨਫੀਡੈਂਸ 'ਚ ਨਾ ਰਿਹੋ ਕਿ ਮੇਰਾ ਬੱਚਾ ਹੈ, ਕਿਉਂਕਿ ਦੁਨੀਆ ਦੇ ਵਿੱਚ ਕੁਛ ਵੀ ਪੋਸੀਬਲ ਹੈਗਾ।
ਪਰ ਅੱਜ ਕੱਲ੍ਹ ਤਾਂ ਬਹੁਤ ਸਾਰੇ ਪੇਰੈਂਟਸ ਇਹ ਜੋ ਲਾਡ ਪਿਆਰ ਦੇ ਵਿੱਚ ਬੱਚਿਆਂ ਨੂੰ ਪੈਸੇ ਵੀ ਦੇਈ ਜਾਂਦੇ, ਚੀਜ਼ਾਂ ਵੀ ਦਿੰਦੇ, ਕਹਿੰਦੇ ਯਾਰ ਮੇਰੇ ਬੱਚੇ ਨੇ ਮੰਗੀ ਹੈ ਵੀ ਮੈਂ ਨਾ ਨਾ ਕਰਾਂ।
ਸਰ, ਅੱਜ ਕੱਲ੍ਹ ਨਾ ਐਕਚੁਅਲੀ ਸਭ ਪੇਰੈਂਟਸ ਦਾ ਇੱਕ ਜਾਂ ਦੋ ਬੱਚੇ ਹੈ, ਉਹਨਾਂ ਦੀ ਆਪਣੀਆਂ ਖੁਆਇਸ਼ਾਂ ਪੂਰੀਆਂ ਨਹੀਂ ਹੋਈਆਂ ਹੁੰਦੀਆਂ ਮਾਂ ਬਾਪ ਦੀਆਂ, ਉਹਨਾਂ ਨੂੰ ਹੁੰਦਾ ਵੀ ਅਸੀਂ ਇਹਨਾਂ ਦੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਕਰੀਏ। ਪਰ ਮੈਨੂੰ ਇਹ ਲੱਗਦਾ ਥੋੜ੍ਹੀ ਜਿਹੀ ਨਾਲ ਨਾ ਤੁਹਾਨੂੰ ਵਿਜੀਲੈਂਟ ਵੀ ਹੋਣਾ ਪੈਣਾ। ਬੱਚਾ ਕਿੱਥੇ ਪੈਸੇ ਪੈਸੇ ਤੁਸੀਂ ਦੇ ਰਹੇ ਹੋ, ਇੱਕ ਵਾਰ ਬੱਚੇ ਨੂੰ ਪੁੱਛ ਲਓ ਵੀ ਬੇਟੇ ਕਿੱਥੇ ਖਰਚੇ ਸੀਗੇ, ਕਿਹਦੇ ਨਾਲ ਖਰਚੇ ਸੀ। ਫੋਨ ਹੀ ਕਰ ਲਓ ਵੀ ਉਹਦੇ ਜੇ ਉਹਨੇ ਕਿਹਾ ਵੀ ਜੇ ਅਸੀਂ ਕੰਟੀਨ 'ਚ ਆਹ ਖਾ ਕੇ ਆਏ ਸੀ, ਉਹਦੇ ਦੋਸਤ ਨੂੰ ਹੀ ਕਾਲ ਕਰ ਲਓ, ਇੰਨੇ ਨਾਲ ਹੀ ਬੱਚੇ ਨੇ ਡਰ ਜਾਣਾ। ਹਾਂਜੀ।
ਸੋ ਬਿਲਕੁਲ ਅਖੀਰ ਦੇ ਵਿੱਚ ਬਹੁਤ ਵਧੀਆ ਮੈਸੇਜ ਹੈ ਉਹ ਪ੍ਰਿੰਸੀਪਲ ਚਰਨਜੀਤ ਸਿੰਘ ਚਰਨਜੀਤ ਕੌਰ ਅਹੂਜਾ ਦੇ ਵੱਲੋਂ ਜਿਹੜਾ ਦਿੱਤਾ ਗਿਆ ਕਿ ਬੱਚਿਆਂ ਦੇ ਮਾਪੇ ਨੂੰ ਇੱਕ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਜੇਕਰ ਉਹਨਾਂ ਦੇ ਬੱਚੇ ਉਹਨਾਂ ਦੇ ਅਲੱਗ ਹੁੰਦੇ ਨੇ, ਇਕੱਲੇ ਰਹਿਣਾ ਚਾਹੁੰਦੇ ਨੇ, ਪੈਸੇ ਵੱਧ ਖਰਚ ਰਹੇ ਨੇ, ਪੈਸੇ ਵੱਧ ਲੈ ਰਹੇ ਨੇ, ਤਾਂ ਉਹ ਚੀਜ਼ਾਂ ਵੱਲ ਜ਼ਰੂਰ ਧਿਆਨ ਰੱਖਣਾ ਚਾਹੀਦਾ। ਔਰ ਨਾਲ ਦੀ ਨਾਲ ਮਾਪੇ ਨੂੰ ਜਿਹੜਾ ਕਿ ਬੱਚਿਆਂ ਦੇ ਹਰ ਇੱਕ ਗੱਲ ਜਿਹੜੀ ਕਿ ਉਹ ਸਾਂਝੀ ਕਰਨੀ ਚਾਹੀਦੀ, ਤਾਂ ਜੋ ਬੱਚੇ ਜਿਹੜੇ ਖੁੱਲ੍ਹ ਕੇ ਗੱਲਬਾਤ ਆ ਉਹ ਕਰ ਸਕਣ। ਤਾਂ ਪੰਜਾਬ ਸਰਕਾਰ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਕੋਹੜ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਆਗਾਜ਼ ਕੀਤਾ ਗਿਆ ਸੀ, ਤਾਂ ਉਹ ਮੁਹਿੰਮ ਹੁਣ ਪੰਜਾਬ ਦੇ ਸਕੂਲਾਂ ਦੇ ਵਿੱਚ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।